ਸਤਿ ਸ੍ਰੀ ਅਕਾਲ ਜੀ, Heer FAMILY channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਕਟਾਰ ਦੀ ਸਬਜ਼ੀ। ਹੁਣ ਆਪਾਂ ਇਹਨੂੰ ਲੱਗੇ ਆ ਜੀ ਕੱਟਣ। ਜਿੱਦਾਂ ਜਿੱਦਾਂ ਕੱਟਣੀ ਚਾਹੀਦੀ ਆ ਉਸ ਤਰ੍ਹਾਂ ਆਪਾਂ ਕੱਟਣ ਲੱਗੇ ਆ। ਸਭ ਤੋਂ ਪਹਿਲਾਂ ਤਾਂ ਹੱਥ ਨੂੰ ਲਾ ਲਓ ਤੁਸੀਂ ਆਪਣੇ ਸਰੋਂ ਦਾ ਤੇਲ ਜਾਂ ਕੋਈ ਵੀ ਤੇਲ, ਕਿਉਂਕਿ ਇਹ ਹੱਥਾਂ ਦੇ ਨਾਲ ਚਿਪਕਦੀ ਬਹੁਤ ਆ। ਜੇ ਆਪਾਂ ਤੇਲ ਲਾਵਾਂਗੇ ਤੇ ਹੱਥਾਂ ਦੇ ਨਾਲ ਨਾ ਚਿਪਕੂਗੀ। ਹਾਂਜੀ, ਹੁਣ ਲੱਗੇ ਆ ਜੀ ਆਪਾਂ ਛਿੱਲਾ ਲਾਉਣ। ਸਭ ਤੋਂ ਪਹਿਲਾਂ ਆਪਾਂ ਇਹਨੂੰ ਛਿੱਲ ਉਤਾਰ ਲੈਣੀ ਆ, ਫਿਰ ਇਹਦੇ ਛੋਟੇ ਛੋਟੇ ਪੀਸ ਆਪਾਂ ਕੱਟ ਲੈਣੇ ਆ। ਇਹਦੇ ਵਿੱਚ ਛੋਟੇ ਛੋਟੇ ਬੀ ਹੁੰਦੇ ਆ, ਉਹ ਵੀ ਆਪਾਂ ਬੀ ਕੱਢਣੇ ਆ। ਬੀ ਕੱਢ ਕੇ ਫਿਰ ਆਪਾਂ ਉਹਨਾਂ ਦੀ ਜਿਹੜੀ ਛਿੱਲ ਆ ਬੀਆਂ ਦੀ ਉਤਾਰ ਲੈਣੀ ਆ। ਇਦਾਂ ਲੱਗਦਾ ਜਿੱਦਾਂ ਬਦਾਮ ਹੁੰਦੇ ਆ। ਅੱਜ ਆਪਾਂ ਤੁਹਾਨੂੰ ਕਟਾਰ ਦਿਖਾਉਂਦੇ ਆ। ਆਪਾਂ ਜੀ ਕਟਾਰ ਨੂੰ ਕੱਟ ਲਿਆ ਆ, ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੇਲ ਲੈ ਲਿਆ ਜੀ, ਤੇਲ ਨੂੰ ਆਪਾਂ ਲਿਆ ਗਰਮ ਕਰ। ਹੁਣ ਆਪਾਂ ਇਸ ਨੂੰ ਫਰਾਈ ਕਰਦੇ ਹਾਂ। ਪਹਿਲਾਂ ਆਪਾਂ ਜੀ ਇਹਨੂੰ ਪਾ ਕੇ ਦੇਖ ਲੈਂਦੇ ਇੱਕ ਪੀਸ। ਸਾਡਾ ਤੇਲ ਜਿਹੜਾ ਆ ਗਰਮ ਹੋ ਚੁੱਕਾ ਆ। ਲਓ ਜੀ, ਤੁਸੀਂ ਦੇਖ ਸਕਦੇ ਆ ਜੀ ਕਟਾਰ ਆ, ਇਹ ਬਰਾਊਨ ਹੋ ਚੁੱਕੀ ਆ। ਹੁਣ ਆਪਾਂ ਇਸ ਨੂੰ ਬਾਹਰ ਕੱਢਾਂਗੇ। ਕੜਾਈ ਆਪਣੀ ਗਰਮ ਹੋ ਚੁੱਕੀ ਆ, ਹੁਣ ਆਪਾਂ ਪਾਵਾਂਗੇ ਜੀ ਇਹ 'ਚ ਰਿਫਾਈਨਡ। ਸਾਡਾ ਤੇਲ ਗਰਮ ਹੋ ਚੁੱਕਾ ਹੈ, ਹੁਣ ਆਪਾਂ ਇੱਕ ਚਮਚ ਪਾਵਾਂਗੇ ਜੀ ਜੀਰਾ। ਜੀਰੇ ਦੇ ਨਾਲ ਹੀ ਆਪਾਂ ਪਾ ਦੇਵਾਂਗੇ ਜੀ ਲਸਣ। ਲਸਣ ਨੂੰ ਆਪਾਂ ਗੋਲਡ ਬਰਾਊਨ ਕਰਾਂਗੇ। ਆਪਾਂ ਪਿਆਜ਼ ਲਏ ਆ ਜੀ ਤਿੰਨਾਂ ਨੂੰ ਆਪਾਂ ਲੰਬੇ ਲੰਬੇ ਕੱਟ ਲਿਆ ਆ। ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਚੁੱਕੇ ਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਅਦਰਕ। ਅਦਰਕ ਨੂੰ ਆਪਾਂ 1 ਮਿੰਟ ਦੇ ਵਿੱਚ ਮਿਕਸ ਕਰਾਂਗੇ। ਹੁਣ ਆਪਾਂ ਪਾਵਾਂਗੇ ਟਮਾਟਰ। ਦੋ ਆਪਾਂ ਟਮਾਟਰ ਲਏ ਆ। ਹੁਣ ਕਰਾਂਗੇ ਜੀ ਆਪਾਂ ਇਸ ਨੂੰ ਮਿਕਸ। ਚਮਚ ਸਵਾਦ ਅਨੁਸਾਰ ਪਾਵਾਂਗੇ ਜੀ ਨਮਕ, ਹਲਦੀ ਪਾਵਾਂਗੇ, ਗਰਮ ਮਸਾਲਾ, ਮਿਰਚ ਪਾਵਾਂਗੇ ਜੀ ਲਾਲ ਆਪਾਂ ਟੇਸਟ ਦੇ ਅਨੁਸਾਰ, ਬਹੁਤ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਕਾਲੀ ਮਿਰਚ। ਮਸਾਲਾ ਸਾਡਾ ਬਣ ਕੇ ਬਿਲਕੁਲ ਰੈਡੀ ਹੋ ਗਿਆ ਆ। ਹੁਣ ਆਪਾਂ ਕਟਾਰ ਨੂੰ ਇਹਦੇ ਵਿੱਚ ਮਿਕਸ ਕਰਾਂਗੇ। ਹੁਣ ਕਰਾਂਗੇ ਜੀ ਆਪਾਂ ਪੋਲੇ ਪੋਲੇ ਹੱਥਾਂ ਦੇ ਨਾਲ ਮਿਕਸ।
ਹੁਣ ਆਪਾਂ ਥੋੜ੍ਹਾ ਜਿਹਾ ਢੱਕਣ ਦੇ ਕੇ 5 ਤੋਂ 6 ਜਾਂ 7 ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ, ਜਿਹੜਾ ਮਸਾਲਾ ਆ ਤੇ ਕਟਾਰ ਆ ਆਪਸ ਵਿੱਚ ਮਿਕਸ ਹੋ ਜਾਵੇ। 5 ਤੋਂ 7 ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਸ ਨੂੰ ਦੇਖਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਉੱਪਰ ਧਨੀਆ। ਆਪਣੀ ਕਟਾਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਹੁਣ ਆਪਾਂ ਤੁਹਾਨੂੰ ਸਰਵ ਕਰਕੇ ਦਿਖਾਵਾਂਗੇ ਜੀ। ਸਾਡੀ ਕਟਾਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਸਾਡੇ Heer FAMILY channel ਨੂੰ ਸਬਸਕ੍ਰਾਈਬ ਕਰਿਓ। ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਕੋਈ ਨਵੀਂ ਰੈਸਪੀ ਨਾਲ। ਜਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।